ਆਹ ਘੋਨੇਵਾਲ ਪਿੰਡ ਆ, ਆਹ ਧੁੱਸੀ ਤੋਂ ਪਾਰ। ਔਰ ਇਸ ਤੋਂ 3 ਕਿਲੋਮੀਟਰ ਦੂਰ ਜਿਹੜਾ ਰਾਵੀ ਦਰਿਆ ਵਾ, ਇਸ ਵਾਰੀ ਜਿਹੜਾ 2025 ਦੇ ਵਿੱਚ ਪਾਣੀ ਆਇਆ, ਇਹ ਸਿਰਫ 6.5 ਲੱਖ ਕਿਊਸਕ ਆਇਆ ਵਾ ਔਰ ਇਹਨੂੰ ਸੈਂਟਰ ਸਰਕਾਰ ਨੇ ਇੱਕ ਬੰਬ ਦੀ ਤਰ੍ਹਾਂ ਵਰਤਿਆ ਵਾ। ਜਿਸ ਤਰ੍ਹਾਂ ਕਿ ਤਿੰਨ ਬਿੱਲਾਂ ਦਾ, ਕਿਸਾਨੀ ਬਿੱਲਾਂ ਦਾ ਬਹੁਤ ਜ਼ਿਆਦਾ ਇਹਨਾਂ ਨੂੰ ਰੋਸ ਸੀ ਕਿ ਜਿਹੜੇ ਵਾਪਸ ਲੈਣੇ ਪਏ ਆ ਇਹ ਫਾਸੀਵਾਦੀ ਸਰਕਾਰ ਨੂੰ। ਇਸ ਵਾਰੀ ਪਾਣੀ ਜਿਹੜਾ 6.5 ਲੱਖ ਕਿਊਸਕ ਨੇ 1988 ਨਾਲੋਂ 2025 ਚ ਬਹੁਤ ਜ਼ਿਆਦਾ ਮਾਰ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਜੀ ਹਲਕਾ Ramdas ਦੇ ਪਿੰਡ ਘੋਨੇਵਾਲ, ਜਿਹੜਾ ਆਮ ਖਬਰਾਂ ਦੇ ਵਿੱਚ ਪ੍ਰਚਲਿਤ ਰਿਹਾ ਵਾ ਔਰ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਇਸ ਏਰੀਏ ਦੇ ਵਿੱਚ ਘੋਨੇਵਾਲ ਦੇ ਵਿੱਚ ਹੋਇਆ ਵਾ, ਜਿਹੜਾ ਲਗਭਗ ਆਹ ਘੋਨੇਵਾਲ ਪਿੰਡ ਆ, ਆਹ ਧੁੱਸੀ ਤੋਂ ਪਾਰ, ਲਗਭਗ 30% ਪਿੰਡ ਜਿਹੜਾ ਇਹ ਢਹਿ ਢੇਰੀ ਹੋ ਗਿਆ। ਔਰ ਇਸ ਤੋਂ 3 ਕਿਲੋਮੀਟਰ ਦੂਰ ਜਿਹੜਾ ਰਾਵੀ ਦਰਿਆ ਵਾ, ਔਰ ਰਾਵੀ ਦਰਿਆ ਦੀ ਇੱਕ ਆਹ ਧੁੱਸੀ ਟੁੱਟੀ ਆ ਤੇ ਇੱਕ ਇਸ ਤੋਂ ਅੱਗੇ ਆ। ਇਹ ਜਿਹੜੀ ਧੁੱਸੀ ਆ, ਇਹ ਜਦੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਲਛਮਣ ਸਿੰਘ ਗਿੱਲ ਸੀ, ਇਹ ਉਸ ਟਾਈਮ ਇਹ ਜਿਹੜੀਆਂ ਧੁੱਸੀਆਂ ਬਣਾਈਆਂ ਗਈਆਂ ਸੀ। ਔਰ ਸਰਕਾਰੀ ਰਿਕਾਰਡ ਦੇ ਵਿੱਚ ਲਗਭਗ 30 ਸਾਲ ਇਹਨਾਂ ਦਾ ਜਿਹੜਾ ਪੈਸਾ ਆਉਂਦਾ ਰਿਹਾ ਵਾ ਔਰ ਕਾਗਜ਼ਾਂ ਦੇ ਵਿੱਚ ਲੱਗਦਾ ਰਿਹਾ ਵਾ। ਜੇ 30 ਸਾਲਾਂ ਦਾ ਪੈਸਾ ਇੱਥੇ ਲੱਗ ਜਾਂਦਾ ਅੱਜ ਇਹ ਧੁੱਸੀਆਂ ਤੇ, ਤੇ ਤਕਰੀਬਨ ਸਾਡੀ ਆਹ ਛੱਤ ਤੋਂ ਉੱਚੀਆਂ ਹੋਣੀਆਂ ਸੀ ਔਰ ਇਹ 100-100 ਫੁੱਟ ਚੌੜੀਆਂ ਸੀ। ਲੋਕਾਂ ਨੇ ਦੋਵਾਂ ਬੰਨਿਆਂ ਤੋਂ ਕੁਛ ਜ਼ਮੀਨਾਂ ਦੇ ਵਿੱਚ ਰਲਾ ਲਈਆਂ ਔਰ ਧਿਆਨ ਨਹੀਂ ਕੀਤਾ, ਕਿਉਂਕਿ 1988 ਦੇ ਵਿੱਚ ਇੱਥੇ ਹੜ੍ਹ ਆਏ ਸੀ। ਔਰ ਜੋ ਸਰਕਾਰੀ ਅੰਕੜਿਆਂ ਦੇ ਮੁਤਾਬਕ ਮੈਂ ਇਹ ਦੱਸਣਾ ਚਾਹੁੰਦਾ ਅੱਜ ਵੀ 1988 ਦੇ ਵਿੱਚ ਇੱਥੇ ਜਿਹੜਾ ਇਹ ਪਿੱਛੋਂ ਪਾਣੀ ਛੱਡਿਆ ਗਿਆ ਰਾਵੀ ਦੇ ਵਿੱਚ, 14 ਲੱਖ ਤੇ 11 ਹਜ਼ਾਰ ਕਿਊਸਕ ਪਾਣੀ ਜਿਹੜਾ ਸੀ ਉਸ ਟਾਈਮ ਛੱਡਿਆ ਗਿਆ ਸੀ। ਪਰ ਉਹ ਟਰਨ ਬਾਈ ਟਰਨ ਥੋੜ੍ਹੀ ਥੋੜ੍ਹੀ ਕੀ, ਮਤਲਬ ਵਕਫਾ ਪਾ ਕੇ ਤੇ ਹਿਸਾਬ ਨਾਲ ਛੱਡਿਆ ਔਰ ਉਸ ਨੂੰ ਦਰਿਆ ਨੇ ਸੰਭਾਲਿਆ ਵੀ ਆ। ਉਸ ਟਾਈਮ ਨਦੀਆਂ ਨਾਲੇ ਜਿਹੜੇ ਹੋਰ ਵੀ ਹੈਗੇ ਸੀ, ਜਿਹੜੇ ਅੱਜ ਜ਼ਮੀਨਾਂ 'ਚ ਰਲਾ ਲਏ ਆ ਤੇ ਉਹ ਨਿਕਾਸ ਜਿਹੜੇ ਬੰਦ ਹੋ ਗਏ। ਨਿਕਾਸ ਨਾਲੇ ਕਾਫੀ ਸੀ ਤੇ ਉਹ ਨਿਕਾਸ ਨਾਲੇ ਜਿਹੜੇ ਬੰਦ ਹੋ ਗਏ ਆ। ਇਸ ਵਾਰੀ ਜਿਹੜਾ 2025 ਦੇ ਵਿੱਚ ਪਾਣੀ ਆਇਆ, ਇਹ ਸਿਰਫ 6.5 ਲੱਖ ਕਿਊਸਕ ਆਇਆ ਵਾ ਔਰ ਇਹਨੂੰ ਸੈਂਟਰ ਸਰਕਾਰ ਨੇ ਇੱਕ ਬੰਬ ਦੀ ਤਰ੍ਹਾਂ ਵਰਤਿਆ ਵਾ। ਜਿਸ ਤਰ੍ਹਾਂ ਕਿ ਤਿੰਨ ਬਿੱਲਾਂ ਦਾ, ਕਿਸਾਨੀ ਬਿੱਲਾਂ ਦਾ ਬਹੁਤ ਜ਼ਿਆਦਾ ਇਹਨਾਂ ਨੂੰ ਰੋਸ ਸੀ ਕਿ ਜਿਹੜੇ ਵਾਪਸ ਲੈਣੇ ਪਏ ਆ ਇਹ ਫਾਸੀਵਾਦੀ ਸਰਕਾਰ ਨੂੰ। 14ਲੱਖ 11ਹਜ਼ਾਰ ਕਿਊਸਕ ਨੇ 1988 ਦੇ ਵਿੱਚ ਓਨਾ ਨੁਕਸਾਨ ਨਹੀਂ ਸੀ ਕੀਤਾ ਇਸ ਇਲਾਕੇ ਦਾ, ਕਿਉਂਕਿ ਜਿਹੜੇ ਚੀਫ ਇੰਜੀਨੀਅਰ ਸੀ ਬੜੇ ਸਿਆਣੇ ਸੀ ਔਰ ਉਦੋਂ ਇੰਨੀ ਦਖਲਅੰਦਾਜ਼ੀ ਨਹੀਂ ਸੀ ਸੈਂਟਰ ਸਰਕਾਰ ਦੀ।
ਔਰ ਉਹ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਉਦੋਂ ਛੱਡਿਆ ਜਾਂਦਾ ਰਿਹਾ ਤੇ ਉਹ ਪਾਣੀ ਜਿਹੜਾ ਅੱਗੇ ਨਿਕਲ ਜਾਂਦਾ ਰਿਹਾ। ਨਿਕਾਸ ਨਾਲੇ ਵੀ ਜ਼ਿਆਦਾ ਸੀ, ਜੋ ਹੁਣ ਲੋਕਾਂ ਨੇ ਜ਼ਮੀਨਾਂ 'ਚ ਰਲਾ ਲਏ ਆ। ਕੁਝ ਸਰਕਾਰ ਨੇ, ਬਾਦਲ ਸਰਕਾਰ ਨੇ ਖਾਸ ਕਰਕੇ ਜਿਹੜੀਆਂ ਇਹ ਸ਼ਾਮਲਾਟ ਜ਼ਮੀਨਾਂ ਸੀ, ਉਹ ਸਾਰੀਆਂ ਵੇਚ ਦਿੱਤੀਆਂ ਵਾ ਔਰ ਉਹਨਾਂ ਦੀਆਂ ਲੋਕਾਂ ਦੇ ਨਾਂ ਤੇ ਰਜਿਸਟਰੀਆਂ ਹੋ ਗਈਆਂ। ਕੁਛ ਆਪਣੇ ਜਿਹੜੇ ਚਹੇਤੇ ਸੀ, ਝੋਲੀ ਚੁੱਕ ਸੀ, ਉਹਨਾਂ ਨੂੰ ਜ਼ਮੀਨਾਂ ਦੇ ਦਿੱਤੀਆਂ। ਐਸ ਵਾਰੀ ਪਾਣੀ ਜਿਹੜਾ 6.5 ਲੱਖ ਕਿਊਸਕ ਨੇ 1988 ਨਾਲੋਂ 2025 ਚ ਬਹੁਤ ਜ਼ਿਆਦਾ ਮਾਰ ਕੀਤੀ ਆ। ਇੱਥੋਂ 6 ਕਿਲੋਮੀਟਰ Ramdas ਆ ਤੇ Ramdas ਤੋਂ 10 ਕਿਲੋਮੀਟਰ ਅੱਗੇ ਜਿਹੜਾ ਵਾ ਬੱਦੋਵਾਲ ਪਿੰਡ ਤੱਕ ਜਿਹੜਾ ਨੁਕਸਾਨ ਹੋਇਆ ਪਾਣੀ ਦਾ, ਇੱਧਰ ਪੱਬਾ ਰਾਲੀ ਤੱਕ, ਮਾਲੇਵਾਲ ਤੱਕ ਜਿਹੜੇ ਝੋਨੇ ਡੁੱਬ ਗਏ ਆ, ਕਿਉਂਕਿ ਇਹ ਪਾਣੀ ਜਿਹੜਾ 2 ਦਿਨਾਂ ਦੇ, 3 ਦਿਨਾਂ ਦੇ ਵਿੱਚ 6.5 ਲੱਖ ਕਿਊਸਕ ਜਿਹੜਾ ਛੱਡਿਆ ਵਾ ਔਰ ਉਹ ਇਹਨਾਂ ਧੁੱਸੀਆਂ ਜਿਹੜੀਆਂ ਇਹਨਾਂ ਨੂੰ ਸਹਾਰ ਨਹੀਂ ਸਕੀਆਂ। ਮਤਲਬ ਪਾਣੀ ਦੀ ਇੰਨੀ ਜ਼ਿਆਦੀ ਰਫ਼ਤਾਰ ਸੀ ਕਿ ਆਹ ਤੁਸੀਂ ਵੇਖ ਲਓ, ਕੱਲੇ ਬੰਦੇ ਦੇ ਜੱਫੇ 'ਚ ਸਫੈਦਾ ਨਹੀਂ ਆਉਂਦਾ। ਇਹੋ ਜਿਹੇ ਦਰਖਤ ਜਿਹੜੇ ਪੁੱਟ ਪੁੱਟ ਕੇ ਤੇ ਕਿਸ ਤਰ੍ਹਾਂ ਇਹ ਪਾਣੀ ਨੇ ਆਪਣੇ ਵਹਾਅ 'ਚ ਲੈ ਆਂਦੇ ਔਰ ਰੋੜ੍ਹ ਦਿੱਤੇ। ਔਰ ਇੰਨੇ ਡੰਗਰ ਜਿਹੜੇ ਆ, ਕੋਈ ਲਗਭਗ ਸਾਡੇ ਅੰਦਾਜ਼ੇ ਮੁਤਾਬਕ 10,000 ਤੋਂ ਵੱਧ ਜਿਹੜੀ ਮੱਝ ਗਾਂ ਵਾ ਜਿਹੜੀ, ਔਰ ਉਹ ਰੁੜ੍ਹ ਕੇ ਤੇ ਪਾਕਿਸਤਾਨ ਚੱਲ ਗਏ ਔਰ ਸੱਪ ਜਿਹੜੇ ਆ ਬੇਹਿਸਾਬ ਇੱਥੇ ਆ ਗਏ ਆ। ਔਰ ਇੱਥੇ ਅਜ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਖਾਸ ਕਰਕੇ ਵੀ Punjab ਦੇ 12,276 ਪਿੰਡ ਆ ਔਰ ਟੋਟਲ Punjab ਦੇ ਲਗਭਗ 1000, 1100 ਪਿੰਡ ਜਿਹੜੇ ਉਹ ਪਾਣੀ ਦੀ ਮਾਰ ਹੇਠ ਆਏ ਆ। ਭਾਵੇਂ ਉਹ ਸਤਲੁਜ, ਬਿਆਸ ਦੇ ਦਰਿਆਵਾਂ ਦੇ ਆਸ-ਪਾਸ ਜਿਹੜੇ ਪਿੰਡ ਆ, ਜਿਸ ਤਰ੍ਹਾਂ ਸੁਲਤਾਨਪੁਰ ਲੋਧੀ, ਖਾਸ ਕਰਕੇ ਕਪੂਰਥਲੇ 'ਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਔਰ ਹੁਸ਼ਿਆਰਪੁਰ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ ਵਾ ਔਰ ਇਹ ਅੰਮ੍ਰਿਤਸਰ 'ਚ, ਵੈਸੇ ਟੋਟਲ ਫਾਜ਼ਿਲਕਾ, ਹੋਰ ਅੱਠ ਜ਼ਿਲ੍ਹੇ ਆ Punjab ਦੇ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਸਭ ਤੋਂ ਜ਼ਿਆਦਾ ਨੁਕਸਾਨ ਸੁਲਤਾਨਪੁਰ ਲੋਧੀ ਔਰ Ramdas ਏਰੀਏ ਦੇ ਵਿੱਚ ਹੋਇਆ ਵਾ। ਔਰ ਇੱਥੇ 12,276 ਪਿੰਡਾਂ ਚੋਂ ਲਗਭਗ 1000, 1100 ਪਿੰਡ ਆ ਜਿਹੜਾ ਪਾਣੀ ਦੀ ਮਾਰ ਹੇਠ ਆਇਆ ਵਾ। ਔਰ ਇਹ Punjab ਜਿਹੜਾ ਵਾ ਨਾ, ਇਹ ਜਿੰਨਾ ਮਰਜ਼ੀ ਲੜਦਾ ਝਗੜਦਾ ਰਵੇ ਆਪਸ 'ਚ, ਪਰ ਜਦੋਂ ਕੋਈ ਮੁਸੀਬਤ ਆਉਂਦੀ ਆ ਨਾ, ਤੇ ਇਹ ਤੇ ਦੂਸਰੀਆਂ ਸਟੇਟਾਂ 'ਚ, ਦੂਸਰੇ ਦੇਸ਼ਾਂ 'ਚ ਜਾ ਕੇ ਸੇਵਾ ਕਰਦੇ ਆ। ਔਰ ਇੱਥੇ ਇੰਨੀ ਜ਼ਿਆਦੀ ਲਗਭਗ ਟਰਾਲੀ ਆ ਰਹੀ ਆ ਵੀ ਸਾਡੇ ਇੱਥੇ ghonewala mashiwala ਪਿੰਡ ਦੇ ਵਿੱਚ ਰੋਜ਼ ਦੀ ਘੱਟ ਤੋਂ ਘੱਟ 100 ਟਰਾਲੀ ਆਉਂਦੀ ਆ। ਔਰ ਜਿੰਨੇ ਵੀ ਮਜ਼ਦੂਰ ਲੋਕ ਆ, ਇਹ ਮੈਂ ਖਾਸ ਕਰਕੇ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਜਿੰਨੇ ਵੀ ਮਜ਼ਦੂਰ ਲੋਕ ਆ, ਇਹਨਾਂ ਨੇ ਇੱਕ ਇੱਕ ਸਾਲ ਦਾ ਰਾਸ਼ਨ ਜਿਹੜਾ ਉਹ ਜਮ੍ਹਾਂ ਕਰ ਲਿਆ ਵਾ। ਔਰ ਜਿੰਨੇ ਵੀ ਇੱਥੇ ਜੱਟ ਨੇ, ਉਹ ਗੁਰੂ Ramdas ਦੀ ਕਿਰਪਾ ਨਾਲ ਸਹਿੰਦੀਆਂ ਸਾਮੀਆਂ ਵਾ। ਔਰ ਲਗਭਗ 30% ਲੋਕਾਂ ਦੇ ਇੱਥੋਂ ਅੰਮ੍ਰਿਤਸਰ ਦੇ ਵਿੱਚ ਘਰ ਵੀ ਹੈਗੇ ਆ, ਜਿਨ੍ਹਾਂ ਨੇ ਸਾਰਾ ਕੁਝ ਸ਼ਿਫਟ ਕੀਤਾ ਔਰ ਇੱਥੇ ਵੀ ਮਤਲਬ ਉਹ ਘਰਾਂ ਦੇ ਵਿੱਚ ਰਾਸ਼ਨ ਬਚ ਗਿਆ ਵਾ, ਲੋਕਾਂ ਨੇ ਉੱਪਰ ਰੱਖ ਲਿਆ ਵਾ। ਇਸ ਚੀਜ਼ ਦੀ ਬਿਲਕੁਲ ਜ਼ਰੂਰਤ ਨਹੀਂ ਆ। ਔਰ ਹੁਣ ਜਿਹੜਾ ਇਹ ਰਾਸ਼ਨ ਆ ਰਿਹਾ ਨਾ, ਉਹ ਸਾਡੇ ਇੱਥੇ ਜਿਹੜੇ ਵਾਹੀ ਯੋਗ ਜ਼ਿਮੀਂਦਾਰ ਜਿਹੜੇ ਜ਼ਿਮੀਂਦਾਰ ਆ, ਉਹਨਾਂ ਦਾ ਇਹ ਨੁਕਸਾਨ ਹੋ ਰਿਹਾ ਵਾ ਵੀ ਜਿੰਨੇ ਦਿਹਾੜੀਦਾਰ ਬੰਦੇ ਸੀ ਔਰ ਜਿਹੜੇ ਪੱਕੇ ਸਾਲਾਂ ਵਾਸਤੇ, ਸਾਲ-ਸਾਲ ਵਾਸਤੇ ਕੰਮ ਕਰਨ ਲਈ ਰੱਖੇ ਸੀ, ਜਿਹੜੀਆਂ ਜਨਾਨੀਆਂ ਘਰਾਂ 'ਚ ਸਾਫ਼ ਸਫਾਈ ਕਰਦੀਆਂ ਸੀ, ਉਹਨਾਂ ਨੇ ਕੰਮ ਜਿਹੜਾ ਉਹ ਛੱਡ ਦਿੱਤਾ ਵਾ, ਕਿਉਂਕਿ ਉਹਨਾਂ ਨੇ ਰਾਸ਼ਨ ਸਾਲ-ਸਾਲ ਦਾ ਜਮ੍ਹਾਂ ਕਰ ਲਿਆ ਵਾ। ਲੋਕੀ ਪਿੱਛੋਂ ਆਈ ਜਾਂਦੇ ਆ। ਸਾਡੀ ਬੇਨਤੀ ਇਹ ਆ ਵੀ ਹੁਣ ਜਦੋਂ ਇਹ ਪਾਣੀ ਲੱਥ ਜਾਂਦਾ ਨਾ, ਤੇ ਜੱਟਾਂ ਨੂੰ ਉਸ ਟਾਈਮ ਟਰੈਕਟਰ ਦੀ, ਡੀਜ਼ਲ ਦੀ ਜ਼ਰੂਰਤ ਆ। ਉਹਨਾਂ ਨੂੰ ਇੱਥੇ ਉਸ ਟਾਈਮ ਮਦਦ ਕਰਨੀ ਚਾਹੀਦੀ ਆ। ਹੁਣ ਇਹ ਜੱਟ ਜਿਹੜੇ ਆ, ਕਿਸੇ ਨੇ ਵੀ ਕਦੀ ਲੰਗਰ ਤੇ ਛਕ ਲੈਂਦੇ ਜਿਹੜਾ ਪੱਕਿਆ ਆਉਂਦਾ ਵਾ, ਬਾਕੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਵੀ। ਔਰ ਲੰਗਰ ਪੱਕਿਆ ਜਿਹੜਾ ਵਾ, ਉਹ ਚਲੋ ਕਿਸੇ ਸਿਲੰਡਰ ਨਹੀਂ ਰੱਖਣ ਨੂੰ ਥਾਂ ਜਾਂ ਕੁਛ, ਉਹ ਜਿਹੜਾ ਵਾ ਲੋਕੀ ਛਕ ਲੈਂਦੇ ਆ, ਉਹ ਚੰਗੀ ਗੱਲ ਆ। ਪਰ ਜਿਹੜੀ ਸੁੱਕੀ ਰਸਦ ਆ ਨਾ, ਉਹ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇੱਥੇ ਬੰਦ ਕਰ ਦਿੱਤੀ ਜਾਵੇ। ਤੂੜੀ ਪੱਠਾ ਵੀ ਆ ਪਿਆ ਵਾ ਹੁਣ ਸੜਕਾਂ ਦੇ ਉੱਤੇ, ਪਰ ਫਿਰ ਵੀ ਇਹ ਮੁੱਕ ਜਾਣਾ ਵਾ। ਇੱਧਰ ਡੰਗਰ ਉਹ ਸੱਕੀ ਦੇ ਉੱਤੇ ਬੱਧੇ ਆ ਲੋਕਾਂ ਨੇ ਵਿਚਾਰਿਆਂ ਨੇ, ਥੱਲੇ ਜਗ੍ਹਾ ਨਹੀਂ ਹੈਗੀ ਵੀ। ਤੇ ਇਹ ਜਿਹੜਾ ਵਾ ਰਾਸ਼ਨ ਪਾਣੀ ਬੰਦ ਕਰਕੇ, ਅਚਾਰ ਵੀ ਬੜਾ ਆ ਗਿਆ, ਡੰਗਰਾਂ ਦਾ ਸੈਲਜ ਜਿਹੜਾ ਵਾ ਉਹ ਵੀ ਬੜਾ ਆ ਗਿਆ ਵਾ, ਤੂੜੀ ਤੰਦ ਵੀ ਹੈਗਾ ਵਾ। ਹੁਣ ਇਹਨਾਂ ਨੂੰ 10 ਦਿਨ ਬਾਅਦ ਜਿਹੜੀ ਆ ਨਾ, ਕਿਉਂਕਿ 12,276 ਪਿੰਡਾਂ ਚੋਂ 1000, 1100 ਆ, ਲਗਭਗ 11,000 ਪਿੰਡ ਚੋਂ ਲੋਕੀ ਸੇਵਾ ਵਾਸਤੇ ਪੂਰਾ ਅਪਣੇ ਜੋਸ਼ ਨਾਲ ਇੱਥੇ ਸੇਵਾ ਕਰ ਰਹੇ ਆ। ਔਰ ਕਈ ਇਹੋ ਜਿਹੇ ਪਿੰਡ ਵੀ ਆ ਵੀ ਜਿੱਥੋਂ 10-10 ਟਰਾਲੀਆਂ ਵੀ ਆ ਗਈਆਂ। ਔਰ 11,000 ਪਿੰਡ ਜੇ ਇੱਥੇ ਦੇਣ ਲੱਗੇ ਤੇ ਇਹਨਾਂ ਨੇ ਸਾਲਾਂ ਬੱਧੀ ਰਾਸ਼ਨ ਜਮ੍ਹਾਂ ਕਰ ਲੈਣਾ। ਔਰ ਇਹਦੇ ਵਿੱਚ ਇਹਨਾਂ ਨੇ ਮਤਲਬ ਆਹ ਜਿਹੜੇ ਜ਼ਿਮੀਂਦਾਰ ਆ, ਉਹਨਾਂ ਨੂੰ ਨੁਕਸਾਨ ਆ। ਹੁਣ ਜਿਹੜੇ ਸਾਡੇ ਘਰ ਕੰਮ ਤੇ ਜਨਾਨੀਆਂ ਆਉਂਦੀਆਂ ਸੀ, ਉਹ ਵੀ ਨਹੀਂ ਆਉਂਦੀਆਂ, ਕਿਉਂਕਿ ਉਹ ਸਾਰਾ ਦਿਨ ਰਾਸ਼ਨ ਇਕੱਠਾ ਕਰਦੀਆਂ। ਮੋਟਰਸਾਈਕਲਾਂ ਤੇ ਇਹ ਲਈ ਜਾਂਦੇ ਆ। ਤੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਸੁੱਕਾ ਰਾਸ਼ਨ ਜਿਹੜਾ ਵਾ ਉਹ ਹੁਣ ਨਾ ਆਵੇ। ਚਲੋ ਕੋਈ ਕੋਈ ਟਰਾਲੀ ਜਿਹੜੀ ਲੰਗਰ ਪੱਕੇ ਦੀ ਆਉਂਦੀ ਆ, ਵੈਸੇ ਸਾਰਿਆਂ ਨੇ ਆਪਣਾ ਪ੍ਰਬੰਧ ਕਰ ਲਿਆ ਵਾ, ਲੰਗਰ ਵੀ ਪੱਕਦਾ ਵਾ ਹੁਣ ਤੇ ਜਮ੍ਹਾਂ ਵੀ ਬਹੁਤ ਹੋ ਗਿਆ ਵਾ। ਦੂਸਰੀ ਜਿਹੜੀ ਗੱਲ ਆ, ਮਤਲਬ ਪਾਣੀ ਜਿਹੜਾ ਹੁਣ ਇਹ ਲੱਥਣਾ ਸ਼ੁਰੂ ਹੋ ਗਿਆ ਵਾ, ਜਿਹੜੀ ਖਾਸ ਜ਼ਰੂਰਤ ਆ ਉਹ ਮਿੱਟੀ ਨਹੀਂ ਰਹੀ, ਕਿਉਂਕਿ ਰੁੜ੍ਹ ਗਿਆ ਵਾ, ਝੋਨੇ ਸਾਰੇ ਮਰ ਗਏ ਆ। ਇਹ ਸੱਕੀਆਂ ਬੰਨ੍ਹਣ ਲਈ ਹਜ਼ਾਰਾਂ ਟਰਾਲੀਆਂ ਮਿੱਟੀ ਦੀ ਲੋੜ ਆ। ਇੱਥੋਂ ਟੁੱਟ ਗਈ, ਉਹ ਟੁੱਟ ਗਈ, ਮਤਲਬ ਰੁੜ੍ਹ ਗਿਆ ਇਹ ਸਾਰਾ ਕੁਛ। ਔਰ ਮਿੱਟੀ ਜਿੰਨਾ ਚਿਰ ਇੱਥੇ ਸੁੱਕਦਾ ਨਹੀਂ, ਇਹਨੂੰ ਬਚਦਾ ਨਹੀਂ ਗਾ। ਔਰ ਪਾਣੀ ਨੇ ਆਪਣਾ ਜਿਹੜਾ ਰਸਤਾ ਉਹ ਬਣਾ ਲਿਆ ਵਾ। ਇੱਥੋਂ ਲਗਭਗ ਕੋਈ ਅੱਗੋਂ ਪਾਕਿਸਤਾਨ ਜਿਹੜਾ ਵਾ ਉਹ 5-6 ਕਿਲੋਮੀਟਰ ਤੇ ਤਾਰ ਆ ਜਾਂਦੀ ਆ। ਅੱਗੇ ਅਜਨਾਲਾ ਦਾ ਏਰੀਆ ਆ ਜਾਂਦਾ, ਅਜਨਾਲੇ ਤੋਂ ਫਿਰ ਪਾਣੀ ਜਿਹੜਾ ਉਹ ਪਾਕਿਸਤਾਨ 'ਚ ਚਲ ਜਾਂਦਾ ਵਾ। ਔਰ ਆਹ ਜਿਹੜੇ ਬੰਨ੍ਹ ਟੁੱਟਣ ਕਰਕੇ ਸਾਰਾ ਜਿਹੜਾ ਵਾ ਇਹ ਪਾਣੀ ਜਿਹੜਾ ਵਾ ਆਹ ਇੱਥੋਂ ਦਰਿਆ ਤੋਂ 16-17 ਕਿਲੋਮੀਟਰ ਦੂਰ ਤੱਕ ਮਾਰ ਕੀਤੀ ਆ। ਬਾਕੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੰਜਾਬ ਦੇ ਵਿੱਚ ਸਾਰੇ ਲੋਕਾਂ ਨੂੰ ਪਤਾ ਲੱਗ ਜਾਵੇ, ਜਿਹੜੀ ਸੇਵਾ ਭਾਵਨਾ ਨਾਲ ਲੋਕੀ ਕੰਮ ਕਰ ਰਹੇ ਆ, ਉਹ ਥੋੜ੍ਹੇ ਦਿਨਾਂ ਲਈ ਇਹ ਜਿਹੜੀ ਸੇਵਾ ਵਾ ਉਹਨੂੰ ਰੋਕ ਦੇਣ। ਜਦੋਂ ਜ਼ਰੂਰਤ ਪੈਣੀ ਪਾਣੀ ਸੁੱਕਣ ਤੇ, ਉਦੋਂ ਵੀ ਜਿਸ ਤਰ੍ਹਾਂ ਦੀ ਜ਼ਰੂਰਤ ਹੋਵੇ ਤੇ ਉਹ ਪਤਾ ਕਰਕੇ ਤੇ ਇੱਥੇ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।